ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ। ਤੇ ਮੈਂ ਬਾਰ-ਬਾਰ ਕਹਿਣੀ ਹੈ, ਪਲੀਜ਼ ਮੇਰੀ ਰਿਕੁਐਸਟ ਹੈ ਵੀ ਤੁਸੀਂ ਨਾ ਥੋੜਾ ਜਿਹਾ ਵੇਟ ਕਰਿਆ ਕਰੋ।
ਚੈੱਕ ਤਾਂ ਨਹੀਂ ਕਰਨਾ?
ਹੈਂ?
ਚੈੱਕ ਤਾਂ ਨਹੀਂ ਕਰਨਾ ਵੀਡੀਓ ਮੈਂ?
ਕਿਵੇਂ? ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹਿਣੀ ਹੁੰਦੀ ਹੈ ਜੀ, ਤੇ ਵੀ ਜਿਹੜੇ ਵੀ ਅਸੀਂ ਸੂਟ ਭੇਜਦੇ ਹਾਂ ਵੀ ਉਹ ਪਹੁੰਚਦੇ ਲਾਜ਼ਮੀ ਹੈ। ਕੋਈ ਕਿਸੇ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਨਹੀਂ ਆਊਗੀ, ਟੈਨਸ਼ਨ ਨਾ ਕਰਿਆ ਕਰੋ, ਥੋੜਾ ਵੇਟ ਕਰ ਲਿਆ ਕਰੋ। ਜਿਵੇਂ ਹੁਣ ਵਾਰ ਐਤਵਾਰ ਤੇ ਸ਼ੁੱਕਰਵਾਰ ਦੀਆਂ ਤਿੰਨ ਛੁੱਟੀਆਂ ਸੀ, ਅਸੀਂ ਸਰਕਾਰੀ ਪਾਰਸਲ ਲਾਉਣੇ ਆ, ਉਦੋਂ ਫਿਰ ਨਾ ਮਤਲਬ ਛੁੱਟੀਆਂ 'ਚ ਪਾਰਸਲ ਨਹੀਂ ਤੁਰਦੇ, ਜਿੱਥੇ ਖੜੇ ਆ ਉੱਥੇ ਹੀ ਖੜੇ ਰਹਿੰਦੇ ਆ, ਕਿਉਂਕਿ ਸਾਰੇ ਛੁੱਟੀ ਤੇ ਹੁੰਦੇ ਆ। ਸਾਡੇ ਡਾਕਖਾਨੇ ਰਾਹੀਂ ਪਾਰਸਲ ਆਉਂਦੇ ਜੀ, ਤੇ ਕਦੇ ਕੋਈ ਮਿਸਟੇਕ ਨਾ ਹੋਈ ਹੈ ਨਾ ਹੋਵੇ, ਤੁਹਾਡੀਆਂ ਚੀਜ਼ਾਂ ਤੁਹਾਡੇ ਕੋਲ ਪਹੁੰਚਣਗੀਆਂ। ਪਲੀਜ਼ ਥੋੜਾ ਜਿਹਾ ਵੇਟ ਕਰ ਲਿਆ ਕਰੋ, ਪਹੁੰਚਣਗੀਆਂ ਚੀਜ਼ਾਂ ਲਾਜ਼ਮੀ ਤੁਹਾਡੀਆਂ, ਠੀਕ ਹੈ। ਤੁਹਾਨੂੰ ਕਿਹਾ ਵੀ 10 ਤੋਂ 11 ਦਿਨ ਤਾਂ ਪੰਜਾਬ ਤੋਂ ਬਾਹਰ ਲੱਗ ਜਾਂਦੇ ਆ, ਤੇ ਪੰਜਾਬ ਦੇ ਵਿੱਚ ਵੀ ਹੁਣ ਕਮ ਸੇ ਕਮ 5 ਤੋਂ 6 ਦਿਨ ਲੱਗ ਜਾਂਦੇ, ਕਿਸੇ ਦਾ ਭਾਈ ਤੀਜੇ ਦਿਨ ਵੀ ਪਹੁੰਚ ਜਾਂਦਾ, ਠੀਕ ਹੈ।
ਕਿਉਂਕਿ 17 ਦੀ ਫੇਰ ਛੁੱਟੀ ਆ ਗਈ।
ਹਾਂ, 17 ਦੀ ਫੇਰ ਛੁੱਟੀ ਹੈ, 21 ਦੀ ਫੇਰ ਛੁੱਟੀ ਹੈ, ਛੁੱਟੀਆਂ ਆ ਜਾਂਦੀਆਂ ਜੀ, ਛੁੱਟੀਆਂ 'ਚ ਪਾਰਸਲ ਤੁਰਦੇ ਨਹੀਂ ਹੈਗੇ। ਅੱਜ ਆਪਾਂ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਆ ਪੌਂਚਾ work suit, original cotton with QR code. Pure cotton ਦੇ ਇਹ ਸੂਟ ਹੈ, ਇੱਕ ਵੀ ਪਰਸੈਂਟ ਇਹਦੇ ਵਿੱਚ ਕੋਈ ਵੀ ਮਿਲਾਵਟ ਹੈ ਨਹੀਂ, ਤੇ ਇਹਦੇ ਵਿੱਚ ਸੈਲਫ ਪ੍ਰਿੰਟਡ ਹੈ ਤੇ ਉੱਤੇ ਪੈਚ ਵਰਕ ਦਾ ਬਹੁਤ ਸੋਹਣਾ ਕੰਪਨੀ ਵੱਲੋਂ ਹੀ ਵਰਕ ਕਰਾਇਆ ਗਿਆ। ਵਿੱਚ ਲੋਕ ਇਹ ਸੂਟ ਆਪਣੀ ਵੀ ਕਢਾਈ ਕਰਵਾ ਕੇ, ਤਿਆਰ ਕਰਵਾ ਕੇ ਵੇਚਦੇ ਆ, ਪਰ ਜਿਹੜੇ ਇਹ ਸੂਟ ਹੈ ਇਹ ਪਿੱਛੋਂ ਹੀ ਕਢਾਈ ਹੋਈ ਹਵਾਈ ਕੰਪਨੀ ਵੱਲੋਂ ਆਈ ਹੈ। ਇੰਨੀ ਸਾਫ਼ ਤੇ ਸ਼ੁੱਧ ਕਢਾਈ ਹੈ, ਸ਼ਰਟ ਨਾਲ ਦਾ ਪੈਚ ਵਰਕ ਲੱਗਿਆ, ਸਾਰਾ ਕੰਪਨੀ ਦਾ ਕੰਮ ਹੈ ਜੀ, ਆਪਾਂ ਇਹ 'ਤੇ ਕੋਈ ਕੰਮ ਨਹੀਂ ਕਰਾਇਆ। ਤੇ ਪਿਓਰ ਕਾਟਨ ਦੇ ਸੂਟ ਹੈ ਤੇ ਇਹਦੇ ਵਿੱਚ ਰੰਗ ਡਿਜ਼ਾਈਨ ਇੰਨੇ ਸੋਹਣੇ ਆ। ਆ ਦੇਖੋ ਜੀ, ਕਿਸੇ ਵੀ ਉਮਰ ਦਾ ਬੰਦਾ ਇਹਨੂੰ ਪਾ ਸਕਦਾ। ਸੂਟ ਦੀ ਕੀਮਤ ਰਹਿਣ ਵਾਲੀ ਹੈ ਜੀ ਸਿਰਫ 1090 ਰੁਪਏ। ਪਿਓਰ ਕਾਟਨ, ਮਤਲਬ 100% ਕਾਟਨ ਹੈ ਇਹ, ਇੰਨੀ ਸੌਫਟ ਕਾਟਨ ਹੈ ਇਹ। ਸਿਰਫ ਇਹ ਅੱਧਾ ਕਿਲੋ 'ਚ ਸੂਟ ਆ ਜਾਂਦਾ, ਸਿਰਫ ਇਹ 50 ਰੁਪਏ ਚਾਰਜ ਲੱਗਣਗੇ ਸੂਟ ਦੇ, ਕਿਸੇ ਭੈਣ ਭਰਾ ਨੇ ਮੰਗਾਉਣਾ ਹੋਵੇ। ਆਹ ਦੇਖ ਲਓ ਜੀ ਤੁਸੀਂ, ਇਹਦੇ ਵਿੱਚ ਹੁਣ ਤੁਹਾਨੂੰ ਅਸੀਂ ਕਲਰ ਦਿਖਾਉਣੇ ਆ। ਕਿਸੇ ਨੇ ਕੋਈ ਸੂਟ ਲੈਣਾ ਤਾਂ ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ, ਮੈਂ ਵਾਰ-ਵਾਰ ਕਹਿਣੀ ਆ। ਕਲਰ ਤੁਸੀਂ ਪਸੰਦ ਕਰੀ ਜਾਇਓ। ਦੂਜਾ ਲਿਫਾਫਾ ਇੱਧਰ ਉੱਡ ਗਿਆ। ਆਹ ਦੇਖੋ ਜੀ, ਇਹ ਕਲਰ ਹੈ। ਜਿਹੜੀ ਇਹਨਾਂ ਦੀ ਸਫਾਈ ਹੈ ਨਾ, ਕਮਾਲ ਦੀ ਸਫਾਈ ਹੈ ਜੀ ਆਹ ਵਾਲੀ, ਜਿਹੜੀ ਇਹ ਪੌਂਚਾ ਵਰਕ ਦੀ ਕਮਾਈ ਹੈ, ਬਾਕੀ ਵੀ ਸਿਰਾ ਗੱਲਬਾਤ ਹੈ। ਉੱਪਰ ਪੈਚ ਵਰਕ ਦਾ ਕੰਮ ਹੈ, ਕਿੰਨਾ ਸੋਹਣਾ ਫੁੱਲ ਬਣਾਇਆ। ਪਿਓਰ ਕਾਟਨ 100% ਤੇ ਸੂਟ ਦੀ ਕੀਮਤ ਹੈ ਸਿਰਫ 1090। ਇਹਦੇ ਵਿੱਚ ਆਹ ਕਲਰ ਹੈ ਜੀ, ਆ ਦੇਖੋ, ਪੂਰੇ ਵਧੀਆ ਸਰਦਾਰੀ ਕਲਰ ਹੈ। ਇਹ ਕਾਟਨ ਖਰਾਬ ਹੋਣ ਦੀ ਸਾਡੀ ਜ਼ਿੰਮੇਵਾਰੀ ਹੈ ਵੀ ਇਹਨੂੰ 1% ਕੋਈ ਕੰਪਲੇਂਟ ਨਹੀਂ ਆਉਣੀ ਇਹ ਸੂਟ ਦੀ, ਕਿਉਂਕਿ ਵੀਰੇ ਬ੍ਰਾਂਡ ਦਾ ਸੂਟ ਹੈ, ਪਿਓਰ ਕਾਟਨ ਮਤਲਬ ਪਿਓਰ। ਆ ਦੇਖੋ ਜੀ, ਪੌਂਚਾ ਵਰਕ ਤੁਸੀਂ ਮੰਗੇ ਸੀ, ਆਪਾਂ ਲੈ ਕੇ ਆਏ। ਕਲਰ ਸਿਲੈਕਟ ਕਰੀ ਜਾਣਾ, ਕਿਉਂਕਿ ਕਲਰ ਇਹਨਾਂ 'ਚ ਸਿੰਗਲ ਸਿੰਗਲ ਹੀ ਆਉਂਦੇ ਆ।
ਇਹ ਥੋੜ੍ਹੇ ਪ੍ਰੀਮੀਅਮ ਕੁਆਲਿਟੀ ਆ ਗਈ, ਤਾਂ ਕਰਕੇ ਥੋੜ੍ਹੇ ਮਹਿੰਗੇ ਜੀ।
ਕਲਰ ਤਾਂ ਤੁਸੀਂ ਇਹਨਾਂ 'ਚੋਂ ਕੋਈ ਵੀ ਛੱਡ ਨਹੀਂ ਸਕਦੇ, ਕਿਉਂਕਿ ਇਹਨਾਂ ਦੇ ਕਲਰ ਇੰਨੇ ਪਿਆਰੇ ਆ। ਦੀਪੂ, ਆਹ ਕਢਾਈ ਦਿਖਾਈ, ਆਹ ਵਾਲੀ ਨੀਚੇ ਨੇੜੇ ਕਰਕੇ। ਆਹ ਚੀਜ਼ ਨਾ ਜਿਹੜੀ ਮੈਂ ਤਾਂ ਕਮਾਲ ਹੀ ਮੰਨ ਗਈ ਵੀ ਇੰਨੀ ਸਫਾਈ ਵਾਲਾ ਕੰਮ ਹੋਇਆ ਹੋਇਆ ਵੀ ਸਿਰਾ ਕਰਾਇਆ ਪਿਆ। ਇਹ ਹੁੰਦੀ ਹੈ ਕੰਪਨੀ ਦੀ ਕਢਾਈ, ਜਿਹੜੇ ਕਿ ਬ੍ਰਾਂਡ ਦੇ ਸੂਟ ਆ ਉਹ ਕੰਪਨੀ ਵੱਲੋਂ ਤਿਆਰ ਹੋ ਕੇ ਆਉਂਦੇ ਆ। ਇਹਨਾਂ ਦੇ ਉੱਪਰ ਆਪਾਂ ਕੋਈ ਡਾਕਟਰੀ ਨਹੀਂ ਕੀਤੀ ਹੈਗੀ।
ਰੇਟ ਵੀ ਬੋਲਦਿਆ ਕਰੋ ਜੀ।
ਹਾਂ, ਰੇਟ 1090 ਇਹਦੇ ਨਾਲ ਆਹ ਚੀਜ਼ ਹੈ ਜੀ। ਇੰਨੀਆਂ ਸੋਹਣੀਆਂ ਚੀਜ਼ਾਂ ਵਿਦਆਊਟ ਦੁਪੱਟਾ ਨੇ ਜੀ। ਦੁਪੱਟੇ ਤੁਹਾਡੇ ਕੋਲੇ ਕੋਈ ਨਾ ਕੋਈ ਪਈ ਹੁੰਦੇ ਆ ਪਿਓਰ ਦੇ ਨਾਲ ਮਿਲਦੇ ਜੁਲਦੇ। ਆਹ ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ ਇਹ, ਇੱਕ ਨੰਬਰ ਚੀਜ਼ ਹੈ। ਪੌਂਚਾ ਵਰਕ ਤੇ ਫੁੱਲ ਇਹਦੇ ਇਦਾਂ ਜਿਵੇਂ ਰੀਅਲ 'ਚ ਹੁੰਦੇ ਆ। ਇਹ ਆਪਣੇ ਕੋਲੇ ਆਏ ਸੀ ਜੀ ਤਿੰਨ ਕਲਰ। ਇਹਨਾਂ ਚੋਂ ਇੱਕ ਵੀ ਸੂਟ ਐਸਾ ਨਹੀਂ ਹੈਗਾ ਵੀ ਜਿਹਦਾ ਰੰਗ ਆਊਟ ਜਿਹਾ ਹੋਵੇ ਜਾਂ ਓਲਡ ਜਿਹਾ ਹੋਵੇ। ਤੁਹਾਨੂੰ ਦੱਸਿਆ ਵੀ ਆਪਾਂ ਕੁਆਲਿਟੀ ਚੁਣ ਕੇ ਲਿਆਉਣੇ ਹੁੰਦੇ ਆ, ਸਮਝੌਤਾ ਨਹੀਂ ਕਰਦੇ ਆਪਾਂ ਉੱਥੇ ਪੈਸੇ ਪੂਸਿਆਂ ਦਾ। ਜਿੱਥੇ ਆਪਾਂ ਨੂੰ ਰੰਗ ਨਾ ਪਸੰਦ ਆਉਣ, ਉੱਥੇ ਆਪਾਂ ਕੱਪੜਾ ਬਿਲਕੁਲ ਨਹੀਂ ਲੈਂਦੇ, ਕਿਉਂਕਿ ਮੈਂ ਚੀਜ਼ ਉਹ ਖਰੀਦਦੀ ਹਾਂ ਜਿਹੜੀ ਮੈਨੂੰ ਸੋਹਣੀ ਲੱਗਦੀ ਹੈ। ਤੇ ਮਹਾਰਾਜ ਦੀ ਕਿਰਪਾ ਵੀ ਹਜੇ ਤੱਕ ਮੇਰੀ ਪਸੰਦ ਲੋਕਾਂ ਨੂੰ ਬਹੁਤ ਪਸੰਦ ਆ ਰਹੀ ਹੈ। ਆਹ ਦਿਖਾ ਦਿਆ ਕਰ ਦੀਪੂ ਉਹਨਾਂ ਨੂੰ ਜਿਹੜਾ ਕਢਾਈ ਦਾ ਫੁੱਲ ਹੈ, ਜ਼ਰੂਰ ਦਿਖਾਉਣਾ ਜ਼ਰੂਰੀ ਹੈ ਪੁੱਤ, ਫਿਰ ਕਸਟਮਰ ਨੂੰ ਪਤਾ ਚੱਲਦਾ ਵੀ ਇਹ 'ਤੇ ਕਿੰਨਾ ਸਫਾਈ ਵਾਲਾ ਕੰਪਨੀ ਦਾ ਕੰਮ ਆ। ਆਹ ਦੇਖ ਲਓ ਜੀ, ਇਹ ਕੰਪਨੀ ਦਾ ਹੀ ਕੀਤਾ ਹੋਇਆ ਕੰਮ ਹੈ, ਇਹਦੇ ਉੱਪਰ ਆਪਾਂ ਕੁਛ ਨਹੀਂ ਕਰਾਇਆ। ਬ੍ਰਾਂਡ ਦੇ ਸੂਟਾਂ ਦੀ ਇਹ ਨਿਸ਼ਾਨੀ ਹੁੰਦੀ ਹੈ ਜੀ, ਕੰਪਨੀ ਹੀ ਇਹਨਾਂ ਨੂੰ ਤਿਆਰ ਕਰਵਾ ਕੇ ਦਿੰਦੀ ਹੈ। ਆਹ ਦੇਖੋ ਜੀ, ਇਹਦੇ ਵਿੱਚ ਕਲਰ ਕਿੰਨਾ ਕਿਊਟ, ਕਿੰਨਾ ਪਿਆਰਾ ਕਲਰ ਹੈ। ਸਾਰੇ ਸਰਦਾਰੀ ਕਲਰ ਹੈ ਜੀ, ਸਿੰਪਲ ਸੋਬਰ, ਵੀ ਗਰਮੀ 'ਚ ਪਾਉਣ ਵਾਲੀਆਂ ਆਈਟਮਾਂ ਤੇ ਖਰਾਬ ਖਰੂਬ ਨਹੀਂ ਹੁੰਦਾ, ਕੁਛ ਵੀ ਨਹੀਂ ਹੁੰਦਾ ਇਹ ਸੂਟ ਨੂੰ, ਕੁਛ ਵੀ ਨਾ ਇਹ ਫਿੱਟੇ ਨਾ ਇਹ ਤੇ ਬੁਰ ਨਾ, ਕੁਛ ਵੀ ਨਹੀਂ ਹੁੰਦਾ। ਤੇ ਸਿਰਫ ਇਹ 50 ਰੁਪਏ 'ਚ ਤੁਹਾਡੇ ਕੋਲੇ ਆਏਗਾ, 1090 ਦੀ ਕੀਮਤ ਹੈ। ਪਿਓਰ ਕਾਟਨ ਹੈ। ਜਦੋਂ ਆਹ ਕਾਟਨ ਪਾ ਲਈ ਨਾ ਤੁਸੀਂ, ਹੋਰ ਕੋਈ ਕਾਟਨ ਪਸੰਦ ਹੀ ਨਹੀਂ ਕਰਨੀ। ਗਰੰਟੀ ਹੈ ਮੇਰੀ ਵੀ ਹੋਰ ਕਾਟਨ ਪਾਉਣੀ ਤੁਸੀਂ ਪਸੰਦ ਨਹੀਂ ਕਰੋਗੇ ਇਹ ਕਾਟਨ ਨੂੰ ਪਾ ਕੇ।
ਅੱਜ ਢੂਹੀ ਦੁਖ ਰਹੀ ਸੀ, ਇਸ ਕਰਕੇ ਮੈਂ ਸੋਫੇ ਤੇ ਬਹਿ ਕੇ ਵੀਡੀਓ ਬਣਾ ਰਹੀ ਹਾਂ। ਆਹ ਦੇਖੋ ਜੀ ਪੌਂਚਾ ਵਰਕ ਨਾ, ਮੈਂ ਸੀਰੀਅਸਲੀ ਕਹਿਣੀ ਆ ਵੀ ਆਹ ਵਰਕ ਤਾਂ ਨਾ ਕੋਈ ਕਰ ਹੀ ਨਹੀਂ ਸਕਦਾ ਵੀ ਇੰਨੇ ਤਕੜੇ ਵਰਕ ਆਏ ਹੋਏ ਆ ਇਹਨਾਂ 'ਚ। ਦੇਖੋ ਇਹ ਪੌਂਚਿਆਂ ਦੇ ਉੱਪਰ ਆਉਣਗੇ ਜੀ। ਤੇ ਇਹਨਾਂ ਦੇ ਕਲਰ ਆ ਨਾ ਜਿਹੜੇ, ਇਹ ਵੀ ਕਮਾਲ ਦੇ ਆ। ਕੋਈ ਵੀ ਇਹਨਾਂ 'ਚ ਆਊਟ ਜਿਹਾ ਕਲਰ ਨਹੀਂ ਹੈਗਾ ਵੀ ਜਿਹੜਾ ਵੇਖਣ 'ਚ ਓਲਡ ਜਿਹਾ ਲੱਗੇ, ਐਸਾ ਕਲਰ ਆਪਾਂ ਲਿਆਉਂਦੇ ਨਹੀਂ ਹੈਗੇ। ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਚੁਣ ਕੇ ਕਲਰ ਲਿਆਉਣੇ ਆ, ਭਾਵੇਂ ਆਪਾਂ ਨੂੰ 10 ਰੁਪਏ ਮਹਿੰਗੇ ਮਿਲ ਜਾਣ, ਪਰ ਓਲਡ ਕਲਰ ਅਸੀਂ ਨਹੀਂ ਲਿਆਉਂਦੇ। ਆ ਦੇਖੋ ਪਿਓਰ ਕਾਟਨ 100%, ਸਿਰਫ 1090 ਦਾ ਸੂਟ ਹੈ ਤੇ 50 ਰੁਪਏ ਤੇ ਚਾਰਜ ਪੈਣਗੇ, ਕਿਉਂਕਿ ਅੱਧਾ ਕਿਲੋ ਦੇ ਵਿੱਚ ਆ ਰਿਹਾ, ਇਹ 'ਚ ਵੇਟ ਨਹੀਂ ਹੈਗਾ ਤੇ ਕੋਈ ਇਹਦੇ ਥੱਲੇ ਲਾਈਨਿੰਗ ਨਹੀਂ ਲੱਗਦੀ, ਕੋਈ ਇਹਦੇ ਵਿੱਚ ਪਿੰਡਾ ਨਹੀਂ ਦਿੰਦਾ, ਕੋਈ ਰੰਗ ਇੰਨੇ ਸੋਹਣੇ ਆ ਵੀ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਇਹਦੇ ਥੱਲੇ ਲਾਈਨਿੰਗ ਲਾਉਣ ਦੀ ਤੁਹਾਨੂੰ ਲੋੜ ਪਊ, ਜਦ ਵੀ ਪਿੰਡਾ ਦਿਸੂ ਬੰਦੇ ਦਾ। ਬਹੁਤ ਸੋਹਣੀ ਚੀਜ਼ ਆ, 2.5-2.5 ਮੀਟਰ ਦੀ ਪ੍ਰੋਪਰ ਕੱਟ ਆ ਇਹਨਾਂ ਦੀ, ਕੋਈ ਵੀ ਕੱਟ ਨਹੀਂ ਸਾਡੀ ਘੱਟ ਹੋਊਗੀ। ਕਿਸੇ ਵੀ ਉਮਰ ਦਾ ਬੰਦਾ ਇਹ ਕਲਰਾਂ ਨੂੰ ਪਾ ਸਕਦਾ ਸੀ। ਉਹ ਕਲਰ ਲਿਆਉਣੇ ਆ ਵੀ ਅਸੀਂ ਇੰਨੇ ਓਲਡ ਜੇ ਵੀ ਨਹੀਂ ਲਿਆਉਂਦੇ ਕਲਰ, ਕਿਉਂਕਿ ਹੁਣ ਟ੍ਰੈਂਡ ਹੀ ਇੱਦਾਂ ਦਾ ਆ ਗਿਆ ਜੀ, ਬਾਹਲੇ ਕੋਈ ਲਾਈਟ ਪਾਉਣਾ ਵੀ ਨਹੀਂ ਪਸੰਦ ਕਰਦਾ। ਕੋਈ 100 ਚੋਂ ਇੱਕ ਬੰਦਾ ਹੋਊ ਜਿਹੜਾ ਜ਼ਿਆਦਾ ਲਾਈਟ ਪਾਉਂਦਾ ਹੋਊ। ਇਹਦੀ ਕਢਾਈ ਤਾਂ ਜਮਾਂ ਸਿਰੇ ਹੀ ਹੋਈ ਹੋਈ ਹੈ। ਇਹ ਹੈ ਜੀ ਕੰਪਨੀਆਂ ਦਾ, ਕੰਪਨੀ ਬ੍ਰਾਂਡ ਘਰ ਦਾ ਕੱਪੜਾ, ਫਰਕ ਬਹੁਤ ਹੁੰਦਾ ਜੀ ਇਹਨਾਂ ਦਾ। ਆਹ ਦੇਖੋ ਵਰਕ ਦੇਖੋ, ਇਵੇਂ ਲੱਗਦਾ ਜਿੱਦਾਂ ਪੇਂਟਿੰਗ ਕੀਤੀ ਹੁੰਦੀ ਹੈ, ਇੰਨੀ ਤਕੜੀ ਕਢਾਈ ਹੈ ਇਹਨਾਂ ਦੇ ਸੂਟਾਂ ਦੇ। ਕਢਾਈਆਂ ਦੇ ਮੁੱਲ ਹੈ ਜੀ ਇਹ। ਇਹ ਸੂਟ ਘੱਟ ਰੇਟ 'ਚ ਵੀ ਮਿਲ ਜਾਂਦੇ ਆ, ਕਿਉਂਕਿ ਉਹਨਾਂ ਦੀਆਂ ਕਢਾਈਆਂ ਦਾ ਫਰਕ ਹੁੰਦਾ। ਇਹਨਾਂ ਦੀਆਂ ਕਢਾਈਆਂ ਦਾ ਮੁੱਲ ਪੈਂਦਾ ਜੀ। ਇੰਨੇ ਸੋਹਣੇ ਕਲਰ ਹੈ, ਖਿੜਵੇਂ ਕਲਰ ਆ। ਦੇਖੋ ਜੀ ਇਹਦਾ ਕੰਬੀਨੇਸ਼ਨ ਕਿੰਨਾ ਘੈਂਟ ਬਣਿਆ ਵੀ ਪਰਪਲ ਜੀ ਸਲਵਾਰ ਆ ਤੇ ਆਹ ਇਹਦਾ ਕਮੀਜ਼ ਹੈ ਤੇ ਡਬਲ ਸ਼ੇਡ ਦੀ ਕਰਾਇਓ ਚੁੰਨੀ। ਇਹੀ ਸੂਟ ਪਾਇਆ ਤੁਹਾਨੂੰ 2000 ਦੀ ਲੁੱਕ ਦੇਊਗਾ ਜੀ। ਆਹ ਦੇਖੋ 2.5-2.5 ਦੀ ਕੱਟ ਹੈ ਇਹਨਾਂ ਸੂਟਾਂ ਦੀ ਜੀ, ਕੱਟ ਨਹੀਂ ਘੱਟ ਹੋਊਗੀ ਤੇ ਪਿਓਰ ਕਾਟਨ ਹੈ। ਕਾਟਨ ਤੇ ਸ਼ੱਕ ਨਾ ਕਰਿਓ, ਜਿਹਨੇ ਇਹ ਪਾ ਲਿਆ ਦੁਬਾਰਾ ਇਹੀ ਕਾਟਨ ਪਾਇਆ ਕਰੋਗੇ। ਇਹਦੇ ਵਿੱਚ ਇਹ ਦੋ ਕਲਰ ਲੈ ਕੇ ਆਏ ਆ, ਕਿਉਂਕਿ ਮੈਨੂੰ ਬਹੁਤ ਸੋਹਣਾ ਲੱਗਿਆ ਵੀ ਇੱਕ ਮੈਂ ਆਪ ਬਣਾਉਂਗੀ ਆਪਦਾ। ਬਹੁਤ ਮਤਲਬ ਦਿਲੋਂ ਪਸੰਦ ਸੀ ਇਹ ਕਲਰ ਮੈਨੂੰ। ਕਲਰ ਆਪਾਂ ਚੜ੍ਹਦੇ ਤੋਂ ਚੜ੍ਹਦਾ ਲਿਆਉਣੇ ਹੁੰਦੇ ਆ। ਆਪਣੀ ਖਰੀਦ ਨੂੰ ਲੋਕ ਇੰਨਾ ਕੁ ਪਸੰਦ ਕਰਦੇ ਆ ਵੀ ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ। ਆਹ ਦੇਖੋ ਤੁਸੀਂ, ਸਿਰਾ ਗੱਲਬਾਤ ਹੈ, ਜਿੱਦਾਂ ਕੋਈ ਸਿਉਣੇ ਦਾ ਹਾਰ ਮੜ੍ਹਿਆ ਹੁੰਦਾ ਨਾ, ਉਵੇਂ ਕਢਾਈਆਂ ਮੜ੍ਹੀਆਂ ਹੋਈਆਂ ਵੀ ਇੰਨੀ ਬਰੀਕ ਕਢਾਈ ਆ, ਮੈਨੂੰ ਵੀ ਦਿਖ ਨਹੀਂ ਰਹੀ। ਤੇ ਨਵੇਂ ਡਿਜ਼ਾਈਨ 'ਚ ਕਢਾਈਆਂ ਨੇ ਸਾਰੀਆਂ, ਸਾਰੀਆਂ ਦੇ ਨਵੇਂ ਨਵੇਂ ਟ੍ਰੈਂਡ ਆ ਇਹਨਾਂ ਦੇ। ਇਹਦੇ ਨਾਲ ਆ ਗਿਆ ਜੀ ਆਹ ਵਾਲਾ ਕਮੀਜ਼, ਦੇਖੋ ਕਿੰਨਾ ਪਿਆਰਾ ਇਹਨਾਂ ਦਾ ਕੰਬੀਨੇਸ਼ਨ ਦੇਖੋ ਵੀ ਕਰੀਮ ਕਲਰ ਕੁੜਤੀ ਦੇ ਵਿੱਚ ਸਲਵਾਰ ਨਾਲ ਦੀ ਪੱਤੇ ਆ। ਇਹ ਨਵੀਂ ਚੀਜ਼ ਸੀ, ਮੈਨੂੰ ਬਹੁਤ ਪਸੰਦ ਆਈ, ਆਪਾਂ ਨੇ ਨਾਲ ਦੀ ਨਾਲ ਖਰੀਦ ਲਈ।
ਸੂਟ ਦੀ ਕੀਮਤ ਹੈ ਸਿਰਫ 1090, ਪਿਓਰ ਕਾਟਨ। ਦੀਪੋ, ਲਿਫਾਫਾ ਇੱਧਰ ਧਰ ਦਿਆ ਕਰ, ਇਹਨੂੰ ਦੁਬਾਰੇ ਲਿਫਾਫਿਆਂ 'ਚ ਪਾਣੇ ਆਪਾਂ ਨੇ। ਸੈਲਫ ਪ੍ਰਿੰਟ ਸਲਵਾਰ ਆਹ ਦੇਖੋ ਜੀ, ਦੀਪੂ ਦਿਖਾਈ, ਜਮਾ ਹੀ ਨਹੀਂ ਪਤਾ ਲੱਗ ਰਿਹਾ ਵੀ ਕਢਾਈ ਕਿਵੇਂ ਕਰੀ ਹੈ। ਜਦੋਂ ਤੁਹਾਡੇ ਕੋਲੇ ਪਹੁੰਚਣਗੇ ਨਾ ਸੂਟ, ਕਮੈਂਟ ਕਰਕੇ ਜ਼ਰੂਰ ਦੱਸਿਓ, ਪਲੀਜ਼ ਰਿਕੁਐਸਟ ਹੈ। ਆਹ ਦੇਖੋ, ਫੀਲ ਤੱਕ ਨਹੀਂ ਹੋ ਰਹੀ ਕਢਾਈ, ਐਵੇਂ ਲੱਗਦਾ ਜਿਵੇਂ ਬਰੀਕ ਪੈਨ ਦੇ ਨਾਲ ਲਿਖੀ ਹੁੰਦੀ ਹੈ ਵੀ ਇੰਨੀ ਤਕੜਾ ਵਰਕ ਮੈਂ ਸਹੀ ਕਹਿੰਦਾ ਜ਼ਿੰਦਗੀ 'ਚ ਮੈਂ ਕਦੇ ਦੇਖਿਆ ਨਹੀਂ ਜੀ, ਪਹਿਲੀ ਵਾਰ ਇੰਨੀ ਤਕੜੀ ਕਢਾਈ ਵੇਖੀ ਹੈ ਵੀ ਸਿਰਾ ਕਰਾਈਆਂ ਪਈਆਂ ਇਹ ਕਢਾਈਆਂ। ਇਹਦੇ ਨਾਲ ਆ ਜੀ ਆਹ ਵਾਲਾ ਕਮੀਜ਼, ਇਹ ਹੈਗਾ ਜੀ ਗ੍ਰੇ ਜਿਹਾ ਕਲਰ, ਬੱਲਾ ਹੀ ਸੋਹਣਾ ਕਲਰ ਹੈ। ਤੁਸੀਂ ਇਹਦੇ ਨਾਲ ਡਬਲ ਡਾਈ ਚੁੰਨੀ ਕਰਾਓ ਪਿੰਕ ਜੀ ਤੇ ਇਹਦੀ ਭੋਏ ਨਾਲ ਦੀ, ਬਹੁਤ ਸੋਹਣੇ ਸੂਟ ਲੱਗਣਗੇ, ਸਿੰਪਲ ਸੋਬਰ। ਗੁਰੂ ਮਹਾਰਾਜ ਦੀ ਇਹੋ ਜਿਹੀ ਕਿਰਪਾ ਵੀ ਮੈਂ ਜਿਹੜੇ ਕੱਪੜੇ ਖਰੀਦ ਕੇ ਲੈ ਕੇ ਆਉਣੀ ਆ,
ਇਹ ਸਾਰੇ ਉਹੀ ਹੈ 190 ਦੇ।
1090, ਜਿਹੜੇ ਕੱਪੜੇ ਆਪਾਂ ਲੈ ਕੇ ਆਉਣੇ ਆ ਜੀ, ਗੁਰੂ ਰਾਮਦਾਸ ਦੀ ਇੰਨੀ ਕੁ ਕਿਰਪਾ ਵੀ ਲੋਕ ਦੁਬਾਰੇ ਦੁਬਾਰੇ ਮੰਗਦੇ ਆ ਮੇਰੇ ਤੋਂ। ਕਈ ਵਾਰੀ ਮੈਨੂੰ ਉਹ ਚੀਜ਼ਾਂ ਮਿਲ ਜਾਂਦੀਆਂ ਤੇ ਕਈ ਵਾਰੀ ਮੈਨੂੰ ਉਹ ਚੀਜ਼ਾਂ ਮਿਲਦੀਆਂ ਵੀ ਨਹੀਂ, ਕਿਉਂਕਿ ਅਗਲੇ ਕੋਲੇ ਵੀ ਬਹੁਤ ਹੁੰਦੇ। ਦੇਖੋ ਜੀ ਕਿੰਨੀ ਸੋਹਣਾ ਵਰਕ ਕੀਤਾ, ਬੜੀਆਂ ਸੋਹਣੀਆਂ ਬਿੰਦੀਆਂ ਆਈਆਂ ਦੀ ਜ਼ੂਮ ਕਰਕੇ ਦਿਖਾਈ ਬੇਟੇ। ਆਹ ਦੇਖੋ ਪੈਚ ਵਰਕ ਕੁੜਤੀ ਨਾਲ ਦਾ, ਤੇ ਆਹ ਦੇਖੋ ਤੁਸੀਂ ਇੰਨੀ ਸੋਹਣੀ ਮਤਲਬ ਕਾਰਾਗਰੀ। ਮੈਂ ਸੱਚ ਬੋਲ ਰਹੀ ਹਾਂ ਜੀ, ਮੈਂ ਕੱਪੜਾ ਬਹੁਤ ਵੇਚਿਆ ਲਿਆ ਕੇ ਕਢਾਈ ਵਾਲਾ, ਪਰ ਇੰਨੀ ਤਕੜੀ ਕਾਰਾਗਰੀ ਮੈਂ ਕਿਸੇ ਸੂਟ ਤੇ ਨਹੀਂ ਦੇਖੀ ਜਿਹੜੀ ਇਹਨਾਂ ਤੇ ਹੋਈ ਹੋਈ ਹੈ। ਬਹੁਤ ਸੋਹਣੀ ਚੀਜ਼ ਆ। ਦੇਖੋ ਜੀ, ਇਹਦੇ ਨਾਲ ਆਹ ਵਾਲਾ ਕਮੀਜ਼ ਆ ਫੁੱਲਾਂ ਵਾਲਾ, ਡਬਲ ਡਾਈ ਚੁੰਨੀਆਂ ਕਰਾਇਓ ਜੀ ਇਹਨਾਂ ਸੂਟਾਂ ਨਾਲ, ਸਿਰਾ ਗੱਲਬਾਤ ਹੈ। ਆਹ ਦੇਖੋ, ਆ ਗਿਆ ਜੀ ਆਪਣਾ ਲਾਸਟ ਕਲਰ। ਮੈਂ ਤਾਂ ਕਮਾਲ ਮੰਨ ਗਈ ਵੀ ਇਹ ਬਿੰਦੀਆਂ ਹੀ ਦੀਪੂ ਕਿਵੇਂ ਬਣਾਈਆਂ ਉਹਨਾਂ ਨੇ, ਹਨਾ, ਕਿੰਨੀਆਂ ਸੋਹਣੀਆਂ ਬਣਾਈਆਂ ਨਾ। ਸਾਰਾ ਫੁੱਲ ਆਇਆ ਨਾ ਦੀਪੂ?
ਜੀ।
ਜੀ ਕਰਦਾ ਸਾਰੇ ਸੂਟ ਆਪ ਸਮਾ ਲਈਏ, ਫਿਰ ਦਿਮਾਗ ਨੂੰ ਸਮਝਾਈਦਾ ਵੀ ਤੂੰ ਵੇਚੇਂਗੀ ਕੀ। ਆ ਦੇਖੋ ਜੀ, ਇਹਦੇ ਨਾਲ ਆਹ ਵਾਲੀ ਸ਼ਰਟ ਆ। ਜਿੰਨੇ ਕਲਰ ਹੈ ਜੀ ਇਹ ਸਾਰੇ ਦੇ ਸਾਰੇ ਸਿੰਪਲ ਸੋਬਰ ਤੇ ਇਹਦੀਆਂ ਕਢਾਈਆਂ, ਸਿਰਾ ਗੱਲਬਾਤ ਹੈ ਜੀ। ਇਹ ਹੁੰਦੇ ਆ ਜੀ ਸੂਟ ਬ੍ਰਾਂਡ ਦੇ ਘਰ ਦੇ, ਵੀ ਇਹਨਾਂ ਦੀ ਆਪਣੀ ਕਢਾਈ ਹੁੰਦੀ ਆ, ਆਪਣਾ ਹੀ ਕੱਪੜਾ ਹੁੰਦਾ, ਸਾਰਾ ਕੁਝ ਇਹਨਾਂ ਦਾ ਆਪਣਾ ਹੁੰਦਾ। ਇਹ ਹੁੰਦੇ ਆ ਸਿਰੇ ਦੀ ਕਾਟਨ।
ਪਿਓਰ ਕਾਟਨ, ਜਿਹੜਾ ਬੰਦਾ ਇਹ ਕਾਟਨ ਪਾਊਗਾ, ਮੈਂ ਨਹੀਂ ਕਹਿੰਦੀ ਵੀ ਕੋਈ ਹੋਰ ਕਾਟਨ ਪਾਊਗਾ, ਕਿਉਂਕਿ ਕਾਟਨ ਠੀਕ ਰੇਟ 'ਚ ਵੀ ਪੈਂਦੀ ਹੈ ਤੇ ਇਹਦੇ ਪ੍ਰਾਈਜ਼ ਵੀ ਠੀਕ ਨੇ। ਤੇ ਬਾਕੀ ਇਹ ਜਿਹੜਾ ਤਾਂ ਵਜਨ ਆ ਸੂਟ 'ਚ ਵਜਨ ਹੈ ਨਹੀਂ, ਪਿੰਡਾ ਇਹ 'ਚ ਨਹੀਂ ਦਿੰਦਾ ਤੇ ਕੋਈ ਥੱਲੇ ਲਾਈਨ ਵਗੈਰਾ ਲੈਣ ਦੀ ਇਹਦੇ ਕੋਈ ਲੋੜ ਨਹੀਂ ਪੈਂਦੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹਿੰਦੀ ਹੁੰਦੀ ਆ ਤਾਂ ਅਸੀਂ ਮਾਫੀ ਚਾਹੁੰਦੇ ਹਾਂ। ਤੇ ਬਾਕੀ ਮੈਂ ਇੱਕ ਤੁਹਾਨੂੰ ਹੋਰ ਜ਼ਰੂਰੀ ਸੂਚਨਾ ਦੇਣਾ ਚਾਹੁੰਦੀ ਹਾਂ ਜੀ, ਸਾਡੇ ਕੱਟ ਪੀਸ ਦੀ ਵੀਡੀਓ ਓਨਲੀ ਸੰਡੇ ਨੂੰ ਆਇਆ ਕਰੂਗੀ। ਸੰਡੇ ਤੇ ਮੰਡੇ 2 ਤੋਂ 3 ਦਿਨ ਪਾਇਆ ਕਰਾਂਗੇ ਅਸੀਂ ਵੀ। ਜਿਵੇਂ ਅਸੀਂ ਸ਼ਨੀਵਾਰ ਤੱਕ ਕੱਪੜਾ ਸਾਡਾ ਆ ਜਾਂਦਾ ਕੱਟ ਪੀਸਾਂ ਦਾ ਤੇ ਸ਼ਨੀ ਆਉਂਦਾ ਤੇ ਸੰਡੇ ਸੰਡੇ ਵੀਡੀਓ ਆਇਆ ਕਰੂ ਕੱਟ ਪੀਸਾਂ ਦੀ ਤੇ ਮੰਡੇ ਆਇਆ ਕਰੂ, ਵੀ 2-3 ਦਿਨ ਵੀਡੀਓ ਆਇਆ ਕਰਨਗੀਆਂ, ਫਿਰ ਬਾਕੀ ਸੂਟਾਂ ਦੀਆਂ ਆਇਆ ਕਰਨਗੀਆਂ, ਕਿਉਂਕਿ ਬਹੁਤ ਭੈਣ ਭਰਾ ਸਾਤੋਂ ਸੂਟ ਵੀ ਮੰਗਦੇ ਆ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਆਪ ਸਭ ਨੂੰ ਮੇਰੇ ਵੱਲੋਂ ਮਨਜੀਤ ਕੌਰ ਮਾਨ ਪਿਆਰ।